ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਕਈ ਲੋਕਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਹੁਣ ਪੰਜਾਬੀ ਗਾਇਕ Mankirat Aulakh ਵੀ ਅੱਗੇ ਆਏ ਨੇ। ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ 5 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਭਾਰੀ ਮੀਂਹ ਪੈਣ ਕਰਕੇ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਸਨ, ਜਿਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਪੰਜਾਬ ਦਾ ਵੱਡੇ ਰਕਬੇ ਦੇ ਵਿੱਚ ਪਾਣੀ ਦੀ ਮਾਰ ਪਈ ਹੈ। ਦੱਸ ਦਈਏ ਕਿ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਦੇ ਵੱਲੋਂ ਰਾਹਤ ਕਾਰਜ ਚਲਾਏ ਜਾ ਰਹੇ ਨੇ ਅਤੇ ਕਈ ਥਾਵਾਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਲਿਜਾਇਆ ਜਾ ਰਿਹਾ ਹੈ। ਦਲਜੀਤ ਦੋਸਾਂਝ ਤੋਂ ਲੈ ਕੇ ਐਮੀ ਵਿਰਕ ਅਤੇ ਹੁਣ Mankirat Aulakh ਤੱਕ ਵੱਡੇ ਸਿਤਾਰਿਆਂ ਨੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਜ਼ਿੰਮੇਵਾਰੀ ਲਈ ਹੈ। ਇਸ ਮੌਕੇ Mankirat Aulakh ਕਾਫੀ ਭਾਵੁਕ ਵੀ ਹੋ ਗਏ ਸਨ ਅਤੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ 5 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਕਈ ਬੜਾ ਦਿਲ ਨੂੰ ਤਰ੍ਹਾਂ ਫੀਲ ਹੋ ਰਿਹਾ ਵੀ ਯਾਰ ਬਹੁਤ ਨੁਕਸਾਨ ਹੋਇਆ ਜੀ, ਬਹੁਤ। 150 ਦੇ ਲਾਗੇ ਪਿੰਡ, ਹਜੇ ਪਿੰਡਾਂ ਦਾ ਜਾਨਵਰਾਂ ਦਾ ਜ਼ਿਆਦਾ ਨੁਕਸਾਨ ਆ ਹਨਾ ਵੀਰੇ। ਤੇ ਬਾਕੀ ਬਹੁਤ ਮੈਂ, ਮੇਰੀ ਟੀਮ, ਮੇਰੇ ਤੋਂ ਜੋ ਸਰਿਆ ਹਨਾ, ਤੇ ਨਾਲ ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਅਸੀਂ ਸਾਰੀ ਟੀਮ ਨੇ ਤੇ ਆਪਣਾ ਮੇਰਾ ਭਰਾ ਰੂਪਾ ਸੁਹਾਣਾ, ਅਸੀਂ ਸਾਰਿਆਂ ਨੇ ਰਾਏ ਕਰਕੇ ਤੇ ਅਸੀਂ ਹੜ੍ਹ ਦੇ ਵਿੱਚ 5 ਕਰੋੜ ਰੁਪਇਆ ਡੋਨੇਟ ਕਰ ਰਹੇ ਹਾਂ ਆਪਦੇ ਵੱਲੋਂ, ਠੀਕ ਆ। 5 ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ 2 ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਆ। ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ। ਸੋ ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ ਤੇ ਅਸੀਂ ਪੰਜਾਬ ਨਾਲ ਖੜੇ ਆ। ਮੇਰੀ ਸਾਰੇ ਬਿਜ਼ਨਸਮੈਨਾਂ ਨੂੰ, ਸਾਰੇ ਵੱਡੇ ਆਰਟਿਸਟ ਜਿਹੜੇ ਮਿਹਨਤਾਂ ਕਰਕੇ ਅੱਜ ਐਡੇ ਐਡੀਆਂ ਥਾਵਾਂ ਤੇ ਪਹੁੰਚੇ ਨੇ, ਉਹਨਾਂ ਨੂੰ, ਠੀਕ ਆ, ਜੋ ਵੀ ਕਾਮਯਾਬ ਬੰਦਾ ਠੀਕ ਆ, ਤੇ ਜੋ ਮਿਹਨਤ ਵੀ ਕਰ ਰਿਹਾ, ਸਟਰਗਲ ਵੀ ਕਰ ਰਿਹਾ, ਉਹ ਵੀ, ਠੀਕ ਆ, ਆਪਾਂ ਜੋ ਜਿਵੇਂ ਦੀ help ਕਰ ਸਕਦਾ, ਅੱਜ ਦਾ ਟਾਈਮ ਆ ਪੰਜਾਬ ਨਾਲ ਖੜਨ ਦਾ, ਸੋ ਆਪਾਂ ਖੜੀਏ, ਠੀਕ ਆ। ਆਪਦਾ NRI ਭਰਾਵਾਂ ਨੂੰ ਤੇ ਮੈਨੂੰ ਇੱਕ ਬੇਨਤੀ ਆ ਵੀ ਅਸੀਂ ਆਪਣਾ ਗਲੋਬਲ ਸਿੱਖ ਵਾਲੇ ਨੇ, ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, 2-2 ਕਿੱਲਿਆਂ ਵਾਲੇ, ਵੀ ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ, ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿੰਨਾ ਤੋਂ ਟਰੈਕਟਰ ਮੰਗਣਗੇ। ਸੋ ਉਹ ਫਾਊਂਡੇਸ਼ਨ ਨੂੰ ਆਪਾਂ 100 ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ NRIਆਂ ਨੂੰ ਕਹਿੰਦਾ ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ 100 ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ, ਰੇਤਾ ਚੱਕ, ਹਾਂਜੀ ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ ਦੇਣ,
ਤੇ ਆਪਾਂ ਨੂੰ ਮੇਰੇ it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ 10 ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ। ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ, ਪੰਜਾਬ ਨਾਲ ਖੜਨ ਦਾ ਟਾਈਮ ਆ। ਸੋ ਪਲੀਜ਼ ਸਾਰੇ NRIਆਂ ਨੂੰ ਤੇ ਇੰਡੀਆ ਵਾਲੇ ਸਾਰੇ ਮੇਰੇ ਜਿੰਨੇ ਵੱਡੇ ਭਰਾ ਬਿਜ਼ਨਸਮੈਨ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ 100 ਟਰੈਕਟਰ ਆਪਾਂ ਲਈਏ ਤੇ ਉਹ ਫਾਊਂਡੇਸ਼ਨ ਨੂੰ ਦੇਈਏ, ਜਿਹਦੇ ਕਰਕੇ ਵੀ ਉਹ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੀ help ਕਰ ਸਕਣ।
ਛੋਟੇ ਵੱਡੇ ਸਭ ਦੀ help ਹੋਊਗੀ ਵੀਰੇ।
ਹਾਂ ਹਨਾ, ਸਭ ਦੀ help ਕਰ
ਅੱਜ ਤਾਂ ਸਾਰੇ ਹੀ ਮਾਰਚ ਆ, ਛੋਟੇ ਵੀ ਵੱਡੇ ਵੀ।
ਹਾਂ,
ਵੱਡਿਆਂ ਦਾ ਵੱਧ ਨੁਕਸਾਨ ਹੋ ਗਿਆ, ਛੋਟਿਆਂ ਦਾ ਜੋ ਹੋਣਾ ਉਹ ਹੋ ਗਿਆ। ਮਤਲਬ ਵੀ ਸਾਰਿਆਂ ਦੀਆਂ ਜ਼ਮੀਨਾਂ ਚੱਲਦੀਆਂ ਹੋ ਜਾਣ, ਸਾਰੇ ਵਾਹਿਗੁਰੂ ਕਰੇ ਸਾਰੇ ਵੀ। ਇੱਕ ਸਾਡਾ ਤਾਂ ਇੱਕ ਮਨੀ ਵੀਰੇ, ਇੱਕ ਆਪਣੇ ਮਨ 'ਚ ਉਹ ਹੈ ਵੀ ਕੋਈ ਇਹੋ ਜਿਹਾ ਹੋਵੇ ਵੀ ਜਾਦੂ ਦੀ ਛੜੀ ਘੁਮਾਈਏ ਵੀ ਪਹਿਲਾਂ ਵਰਗਾ ਪੰਜਾਬ ਹੋ ਜਾਵੇ।
ਹਾਂ ਪਹਿਲਾਂ ਵਰਗਾ ਹੋ ਜਾਏ ਯਾਰ।
ਹਾਂ, ਸਾਡਾ ਤਾਂ ਉਹ ਮਨ ਹੈ ਵੀ ਵਾਹਿਗੁਰੂ ਕਰੇ।
ਬੜਾ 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 ਦਿਲ ਨੂੰ ਮੈਂ ਦੱਸ ਨਹੀਂ ਸਕਦਾ।
ਹਾਂ ਹਾਂ।
ਸੋ ਪਲੀਜ਼ ਬਹੁਤ ਅੱਜ ਹੁਣ ਖੜਨ ਦਾ ਟਾਈਮ ਆ, ਪੰਜਾਬ ਨਾਲ ਖੜੀਏ ਗਿਆ। ਤੇ ਮੈਨੂੰ ਅੱਜ ਦੇ ਟਾਈਮ ਮੈਂ ਬਹੁਤ ਥ੍ਰੈਟਾਂ ਚੋਂ ਗੁਜ਼ਰ ਰਿਹਾ, ਬਹੁਤ ਥ੍ਰੈਟਾਂ ਆ ਰਹੀਆਂ ਤੇ ਮੈਨੂੰ ਥੋੜਾ ਜਿਹਾ ਮੈਸੇਜ ਵੀ ਆਇਆ ਵੀ ਤੁਸੀਂ ਬਾਹਰ ਅੰਦਰ ਘੱਟ ਨਿਕਲੋ ਬੜੇ ਤਰੀਕੇ ਨਾਲ, ਪਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਪੰਜਾਬ ਵਾਸਤੇ ਮੇਰੇ ਤੋਂ ਘਰੇ ਨਹੀਂ ਬੈਠਾ ਗਿਆ।
ਤੁਸੀਂ ਪਿੱਛੇ ਵੀ ਹਾਲਾਤ ਵੇਖ ਕੇ ਆਏ ਹੋਣੇ ਆ, ਪਾਣੀ ਕਿਵੇਂ
ਬਹੁਤ ਬਹੁਤ ਜੀ, ਬਹੁਤ ਬੜਾ ਬਹੁਤ ਬਹੁਤ ਮਾੜੇ ਹਾਲਾਤ ਹੋਏ ਹੋਏ ਨੇ, ਪਰ ਬਾਬਾ ਭਲੀ ਕਰੂਗਾ।
ਅੱਜ ਮਤਲਬ ਪੰਜਾਬ ਨੂੰ ਇਦਾਂ ਲੱਗਦਾ ਜਿੱਦਾਂ ਮੰਗਣ ਤੇ ਮਜਬੂਰ ਹੋ ਗਏ।
ਨਹੀਂ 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 ਨਹੀਂ, ਪੰਜਾਬ ਕਦੇ ਨਹੀਂ, ਪੰਜਾਬ ਕਦੇ ਮੰਗਦਾ ਨਹੀਂ ਜੀ।
ਮੰਗਦਾ ਨੇ ਪੰਜਾਬ ਦੰਦਾ ਹੈ।
ਅਸੀਂ ਪੰਜਾਬ ਦੇ ਬੱਚੇ ਆ, ਸਾਡਾ ਪੰਜਾਬ ਨਾਲ, ਪੰਜਾਬ ਨੂੰ ਸਾਡੀ ਲੋੜ ਨਹੀਂ, ਪੰਜਾਬ ਨੂੰ ਕਿਸੇ ਦੀ ਲੋੜ ਨਹੀਂ। ਪੰਜਾਬ ਕੋਲ ਤਾਂ ਇੰਨੀ ਸ਼ਕਤੀ ਆ, ਪੰਜਾਬ ਦਾ ਅੱਜ ਬਿਹਾਰ ਡੁੱਬ ਜੇ, ਕੋਈ ਡੁੱਬ ਜੇ, ਪੰਜਾਬ ਦਾ ਪਹਿਲੀਆਂ 'ਚ ਪਹੁੰਚੂਗਾ। ਤੇ ਸੋ ਜਿਹੜੀ ਚੀਜ਼ ਹੁਣ ਆਈ ਆ, ਪੰਜਾਬ ਨੇ ਅੱਜ ਮਾੜਾ ਜਿਹਾ ਗੋਡਿਆਂ ਭਾਰ ਹੋਇਆ, ਇਹਨੇ ਫਿਰ ਥਾਪੀਆਂ ਮਾਰਦੇ ਫਿਰਨਾ ਪੰਜਾਬ ਨੇ। ਆ ਦਿਓ, ਆ ਦਿਓ, ਦਿਓ 20 ਦਿਨ।
ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਰਵਾਂਗੇ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਇੱਕ ਹੜ੍ਹ ਦਾ ਪੀੜਤ ਆ, ਸੋ ਆਪਾਂ ਰਲ ਮਿਲ ਕੇ ਪੰਜਾਬ ਨਾਲ ਖੜੀਏ। ਸਾਰਿਆਂ ਨੂੰ ਮੇਰੀ ਬੇਨਤੀ ਆ, ਮਾਝਾ ਫਾਊਂਡੇਸ਼ਨ ਵਾਲੇ ਸਾਡੇ ਭਰਾ ਨੇ ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਸੋ ਮੈਂ ਜਿਹਨੂੰ ਜੋ ਜੋ ਵੀ ਮੈਨੂੰ ਇਹਨਾਂ ਦੇ ਮਾਧਿਅਮ ਰਾਹੀਂ ਸੁਣ ਰਿਹਾ, ਸੋ ਆਪਾਂ ਪੰਜਾਬ ਨਾਲ ਖੜੀਏ, ਠੀਕ ਆ। ਮੈਨੂੰ ਪਤਾ ਵੀ ਹਰ ਬੰਦੇ ਦਾ ਟਾਈਮ ਕੀਮਤੀ ਆ, ਪਰ ਪਲੀਜ਼ ਆਪਦਾ ਸਮਾਂ ਕੱਢੋ, ਠੀਕ ਆ। ਜੋ ਵੀ ਲੋਕਾਂ ਨੂੰ ਲੋੜਵੰਦ ਚੀਜ਼ਾਂ ਉਹ ਪਹੁੰਚਾਓ ਤੇ ਇੱਕ ਵਧੀਆ ਫਾਊਂਡੇਸ਼ਨ ਦੇ ਜ਼ਰੀਏ ਪਹੁੰਚਾਓ। ਸੋ ਮਾਝੇ ਵਾਲੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਤੇ ਮੈਂ ਹਾਂ ਮਾਝੇ ਵਾਲਿਆਂ ਨਾਲ ਸੰਪਰਕ ਰੱਖੋ।